ਵਾਹਿਗੁਰੂ ਜੀ ਕਾ ਖਾਲਸਾ। ਬਾਰੇ ਸਾਰੇ ਲੀਡਰ ਸਾਹਿਬਾਨਾਂ ਨੇ ਬੜੀ ਡਿਟੇਲ ਦੇ ਵਿੱਚ ਜਿਹੜਾ ਚਾਨਣਾ ਪਾਇਆ ਔਰ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਹੁਣੇ ਹੀ ਸਾਡੇ ਲੀਡਰ ਸਾਹਿਬਾਨ ਧਰਮਸੋਤ ਜੀ ਇਹ ਗੱਲ ਕਹਿ ਕੇ ਗਏ ਨੇ ਕਿ 22 ਦੇ ਵਿੱਚ ਜਿਹੜਾ ਆਪਣਾ ਜਿਹੜੀ ਕਾਂਗਰਸ ਦੀ ਸਰਕਾਰ ਬਣ ਜਾਣੀ ਸੀ, ਪਰ ਸਾਡੇ ਲੀਡਰਾਂ ਨੇ ਝੋਲੀ ਪਾੜ ਦਿੱਤੀ। ਮੈਂ ਇਹ ਗੱਲ ਬੜੇ ਜ਼ੋਰ ਨਾਲ ਕਹਿਣੀ ਚਾਹੁੰਦਾ ਕਿ ਤੁਹਾਡਾ ਜਰਨੈਲ ਅਮਰਿੰਦਰ ਸਿੰਘ ਰਾਜਾ ਵੜਿੰਗ ਆ, ਉਹਨੇ ਤੁਹਾਡੀ ਝੋਲੀ ਜਿਹੜੀ ਆ ਥੱਲਿਓਂ ਚੰਗੀ ਤਰ੍ਹਾਂ ਗੰਢ ਦਿੱਤੀ ਆ ਔਰ ਆਉਣ ਵਾਲੇ ਸਮੇਂ ਇਹ ਕਾਰਪੋਰੇਟ ਘਰਾਣਿਆਂ ਦਾ ਜਿਹੜੀ ਮੋਦੀ ਸਾਹਿਬ ਨੇ ਮਿਲ ਨੂੰ ਜਿਹੜੀ ਆ ਉਹ ਕਰੋੜਾਂ ਰੁਪਈਆਂ ਦੇ ਵਿੱਚ ਜਿਹੜਾ ਘਪਲਾ ਕੀਤਾ ਵਾ ਔਰ ਉਹ ਸਾਡਾ ਜਿਹੜਾ ਜਰਨੈਲ ਆ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਆ। ਔਰ ਇੰਟਕ ਵਾਸਤੇ ਮੈਨੂੰ ਕੋਈ ਗ੍ਰਿਫਤਾਰੀ, ਕੋਈ ਧਰਨਾ ਦੇਣਾ ਪਿਆ ਤੇ ਮੈਂ ਨਾਲ ਆ ਤੁਹਾਡੇ। ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਇਹੋ ਹੀ ਬੇਨਤੀ ਕਰੂੰਗਾ ਕਿ ਆਓ ਹਰ ਜਗ੍ਹਾ ਦੇ ਉੱਤੇ ਰਾਜਾ ਵੜਿੰਗ ਦੇ ਹੱਥ ਮਜ਼ਬੂਤ ਕਰੀਏ ਔਰ 27 ਦੇ ਵਿੱਚ ਰਾਜਾ ਵੜਿੰਗ ਜੀ ਦੀ ਅਗਵਾਈ ਵਿੱਚ ਸਰਕਾਰ ਲੈ ਕੇ ਆਈਏ। ਧੰਨਵਾਦ, ਜੈ ਹਿੰਦ।
ਬਹੁਤ ਬਹੁਤ ਧੰਨਵਾਦ ਸ਼ਰਮਾ ਜੀ। ਹੁਣ ਮੈਂ ਸਾਡੇ ਬੇਨਤੀ ਕਰਾਂਗਾ ਸਾਡੇ Honourable Member of Parliament Gurjeet Aujla ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਵਿਚਾਰ ਰੱਖਣ। ਸਰਦਾਰ ਗੁਰਜੀਤ ਸਿੰਘ ਔਜਲਾ।
ਐਮਐਲਏ ਸਰਦਾਰ ਬਲਵਿੰਦਰ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ, ਮੰਚ ਤੇ ਬਿਰਾਜਮਾਨ ਸਾਡੇ ਮਹਿਲਾ ਦੇ ਪ੍ਰਧਾਨ ਸੰਗੀਤਾ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਫਰੰਟ ਆਰਗੇਨਾਈਜੇਸ਼ਨ ਦੇ ਜਿੰਨੇ ਵੀ ਪ੍ਰਧਾਨ ਔਰ ਮੈਂਬਰ ਸਾਹਿਬਾਨ, ਅੱਜ ਸੰਵਿਧਾਨ ਬਚਾਓ ਰੈਲੀਆਂ ਨੂੰ ਕਰਨ ਦੀ ਲੋੜ ਕਿਉਂ ਪਈ? ਜਿੱਥੇ ਹਿੰਦੁਸਤਾਨ ਦੇ ਵਿੱਚ ਸਾਡੇ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ। ਆ ਨਹੀਂ ਰਿਹਾ ਉਹ। ਉਹ ਚਾਹੁੰਦਾ ਜਰਖੇਜ਼ ਧਰਤੀ ਤੇ ਕਿਸੇ ਤਰੀਕੇ। ਇਹ ਜਿੰਨੀਆਂ ਵੀ ਗੱਲਾਂ ਹੋ ਰਹੀਆਂ ਨੇ, ਇਹ ਗੈਰ ਸੰਵਿਧਾਨਿਕ ਨੇ। ਤੁਸੀਂ ਲੋਕਾਂ ਨੇ ਇਹ ਗੱਲਾਂ ਲੋਕਾਂ 'ਚ ਲੈ ਕੇ ਜਾਣੀਆਂ, ਤੁਹਾਨੂੰ ਇਸ ਕਰਕੇ ਇਕੱਤਰ ਕੀਤਾ ਗਿਆ। ਬਹੁਤ ਲੰਬਾ ਸਮਾਂ ਨਹੀਂ ਲੈਣਾ। ਸੰਵਿਧਾਨ ਬਚਾਓ ਰੈਲੀ ਵੀ ਰਾਜਾ ਵੜਿੰਗ ਜੀ ਤੁਹਾਨੂੰ ਤਫਸੀਲ ਦੇ ਨਾਲ ਸਮਝਾਉਣਗੇ, ਪਰ ਪੰਜਾਬ 'ਚ ਜਿਹੜੇ ਹਾਲਾਤ ਨੇ, ਜੋ ਗੁੰਡਾਗਰਦੀ ਦਾ ਰਾਜ ਚੱਲ ਰਿਹਾ, ਜੋ ਪੁਲਿਸ ਸਟੇਟ ਬਣ ਗਿਆ ਪੰਜਾਬ, ਅੱਜ ਹਰ ਇੱਕ ਨੂੰ ਪੁਲਿਸ ਦੇ ਨਾਲ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਨਸ਼ੇ ਧੜਾ ਧੜ ਵਿਕ ਰਹੇ ਨੇ। ਯੁੱਧ ਨਸ਼ਿਆਂ ਵਿਰੁੱਧ। ਭਰਾਓ, ਮੈਨੂੰ ਇੱਕ ਗੱਲ ਦੱਸ ਦਿਓ, ਨਾ ਕੋਈ ਹਸਪਤਾਲ 'ਚ ਲੈ ਕੇ ਗਿਆ ਕਿਸੇ ਨੂੰ, ਨਾ ਕਿਸੇ ਨੂੰ ਦਵਾਈ ਦਿੱਤੀ, ਨਾ ਮਰੀਜ਼ ਵਧੇ ਨਸ਼ਾ ਛੁਡਾਊ ਕੇਂਦਰ, ਨਾ ਸਾਈਕੋਲੋਜੀਕਲੀ ਕਿਸੇ ਨੂੰ ਤਿਆਰ ਕੀਤਾ। ਇੰਨੀ ਛੇਤੀ ਤੇ ਬੰਦੇ, ਇਹਦੇ ਨਾਲ ਸਾਨੂੰ ਕੋਈ ਫਾਇਦਾ ਜਾਂ ਨੁਕਸਾਨ ਦੀ ਗੱਲ ਨਹੀਂ ਗੀ। ਕਾਂਗਰਸ ਪਾਰਟੀ ਜਿੱਤਣੀ ਤਾਂ ਆ ਜੇ ਤੁਸੀਂ ਹਲਕਿਆਂ 'ਚ ਮੋਬਿਲਾਈਜੇਸ਼ਨ ਕਰੋਗੇ, ਇੱਥੋਂ ਤੱਕ ਬੰਦਿਆਂ ਨੂੰ
ਸ਼ਰਮਾ, ਪੰਚ ਸਰਪੰਚ ਅਤੇ ਬਲਾਕ ਸੰਮਤੀ ਮੈਂਬਰ, ਸਭ ਤੋਂ ਪਹਿਲਾਂ ਮੈਂ ਆਪ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਬਹੁਤ ਹੀ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਔਰ ਇਸ ਗਰਮੀ ਭਰੇ ਮੌਸਮ ਵਿੱਚ ਤੁਸੀਂ ਅੱਜ ਦੀ ਸੰਵਿਧਾਨ ਬਚਾਓ ਰੈਲੀ ਵਿੱਚ ਤੁਸੀਂ ਸ਼ਿਰਕਤ ਕਰ ਰਹੇ ਹੋ। ਔਰ ਮੈਂ ਜਿੱਥੇ ਆਪ ਸਭ ਦਾ ਧੰਨਵਾਦ ਕਰਦਾ, ਉੱਥੇ ਹੀ ਖੜੀ ਹੈ। ਔਰ ਅੱਜ ਜਿਹੜਾ ਹਰ ਵਰਗ, ਬੇਸ਼ੱਕ ਦੀ ਉਹ ਮੁਲਾਜ਼ਮ ਹੈ, ਬੇਸ਼ੱਕ ਦੀ ਕਿਸਾਨ ਹੈ, ਬੇਸ਼ੱਕ ਦੀ ਵਪਾਰੀ ਹੈ, ਬੇਸ਼ੱਕ ਦੀ ਕੋਈ ਵੀ ਵਿੰਗ ਹੈ, ਉਹ ਇਹ ਗੱਲ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਜਿਹੜੀ ਸਰਕਾਰ ਬਣਾਉਣ ਜਾ ਰਹੀ ਹੈ। ਔਰ ਉਹ ਤਾਂ ਹੀ ਸੰਭਵ ਹੈ ਕਿ ਜੇਕਰ ਆਪਾਂ ਇਕਜੁੱਟ ਹੋ ਕੇ ਔਰ ਆਉਣ ਵਾਲੇ ਸਮੇਂ ਵਿੱਚ ਮਿਹਨਤ ਕਰੀਏ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਲਗਭਗ 11 ਸਾਲ ਤੋਂ ਉੱਪਰ ਸਾਡੇ ਦੇਸ਼ ਵਿੱਚ ਬੀਜੇਪੀ ਸਰਕਾਰ ਬਣੀ ਹੋਈ ਹੈ ਔਰ ਜਦ ਪਾਰਟੀ ਛੱਡ ਕੇ ਕਿ ਉਹ ਜ਼ਾਹਿਰ ਹੈ ਮੈਸੇਜ ਆਉਂਦਾ ਵੀ ਅਸੀਂ ਕਾਂਗਰਸ ਪਾਰਟੀ 'ਚ ਆ ਜਾਣਾ। ਪਰ ਮੈਂ ਇੱਥੋਂ ਐਲਾਨ ਕਰਦਾ ਕਿ ਅਸੀਂ ਇਹੋ ਜਿਹੇ ਬੰਦਿਆਂ ਨੂੰ ਨਹੀਂ ਆਉਣ ਦੇਣਾ ਜਿਹੜੇ ਮੌਕੇ ਕਾਂਗਰਸ ਦੇ ਛੁਰਾ ਮਾਰ ਕੇ ਗਏ ਨੇ। ਇਸ ਕਰਕੇ ਤੁਸੀਂ ਜਿਹੜੇ ਹੈਗੇ।
ਘੱਟ ਮਾਰੇ ਆ, ਸਾਨੂੰ ਇਹ ਡਿਸਿਪਲਿਨ ਤੁਹਾਨੂੰ ਹਲਕੇ ਵਾਈਜ਼ ਲੈ ਕੇ ਆਉਣਾ ਪਊਗਾ। ਹੈ ਅਸੀਂ ਐਮਪੀ ਹਾਂ ਤਿੰਨ ਤਿੰਨ ਵਾਰ ਦੇ, ਪਰ ਉੱਥੇ ਇੱਕ ਸਕੂਲ ਦੇ ਸਟੂਡੈਂਟ ਦੀ ਤਰ੍ਹਾਂ ਆ। ਔਰ ਇਹ ਸਾਰੀਆਂ ਪਾਰਟੀਆਂ ਦਾ ਜੀ, ਇਕੱਲਾ ਸਾਡਾ ਨਹੀਂ ਗਾ, ਸਾਰੀਆਂ ਪਾਰਟੀਆਂ ਦਾ ਇੱਕ ਡਿਸਿਪਲਿਨ ਹੈ। ਸੋ ਮੈਨੂੰ ਉਮੀਦ ਹੈ ਹੋਰ ਵਧੀਆ ਵਧੀਆ ਹੋਇਆ ਹੋਵੇ, ਇਹ 'ਚ ਕੋਈ ਦੋ ਰਾਏ ਨਹੀਂ, ਪਰ ਆਪਾਂ ਹੋਰ ਵਧੀਆ ਕਰਨਾ। Thank you.
ਤਾਂ ਆਪਣੇ ਲੋਕਾਂ ਨੂੰ, ਜਿੰਨੇ ਸਾਡੇ ਸੰਗਤ ਆਈ ਹੋ ਆ, ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸੰਬੋਧਨ ਕਰਨ ਰਾਜਾ ਵੜਿੰਗ ਜੀ।
ਕਾਂਗਰਸ ਪਾਰਟੀ ਦਾ ਝੰਡਾ ਇਸ ਜ਼ਿਲ੍ਹੇ ਦੇ ਵਿੱਚ ਤੇ ਹਲਕੇ ਦੇ ਵਿੱਚ ਬੁਲੰਦ ਕਰਨ ਵਾਲੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਸਾਥੀਓ, ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਸਿਰ ਝੁਕਾ ਕੇ ਕਿ ਤੁਸੀਂ ਅੱਜ ਤੱਕ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ। ਬੜੀਆਂ ਤੱਤੀਆਂ ਠੰਡੀਆਂ ਹਵਾਵਾਂ ਮੇਰੇ ਪੰਜਾਬ ਤੇ ਤੇ ਕਾਂਗਰਸ ਤੇ ਵਗੀਆਂ, ਲੇਕਿਨ ਤੁਸੀਂ ਕਾਂਗਰਸ ਦਾ ਝੰਡਾ ਛੱਡਿਆ ਨਹੀਂ ਤੇ ਡੋਲਣ ਨਹੀਂ ਦਿੱਤਾ। ਬਹੁਤ ਹੀ ਸਤਿਕਾਰ ਦੇ ਯੋਗ ਸਾਡੇ ਕੋਆਰਡੀਨੇਟਰ ਔਰ ਤਿੰਨ ਵਾਰ ਦੇ ਸੁਖਪਾਲ ਸਿੰਘ ਖਹਿਰਾ ਸਾਹਿਬ, ਜਿਹੜੇ ਚੇਅਰਮੈਨ ਨੇ ਆਲ ਇੰਡੀਆ ਕਿਸਾਨ ਸੈੱਲ ਦੇ, ਬਹੁਤ ਸਤਿਕਾਰ ਦੇ ਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਲਵਿੰਦਰ ਸਿੰਘ ਜੀ, ਬਹੁਤ ਸਤਿਕਾਰਯੋਗ ਇੱਕ ਬੁਲੰਦ ਆਵਾਜ਼ ਪੰਜਾਬ ਦੀ, ਜਿਹਨੇ ਹਮੇਸ਼ਾ ਦੱਬੇ ਮਿੱਧੇ ਕੁਚਲਿਆਂ ਦੀ ਨਹੀਂ, ਸਮੁੱਚੇ ਸਮਾਜ ਦੀ ਲੜਾਈ ਲੜੀ, ਐਕਸ ਐਮਐਲਏ ਪਵਨ ਆਦੀਆ ਸਾਹਿਬ, ਬਹੁਤ ਸਤਿਕਾਰ ਦੇ ਯੋਗ ਭਰਾ, ਸਾਡੇ ਨਾਲ ਐਮਐਲਏ ਰਹੇ, ਨੌਜਵਾਨ ਸਾਥੀ ਸਾਬਕਾ ਐਮਐਲਏ ਨਵਤੇਜ ਸਿੰਘ ਚੀਮਾ ਸਾਹਿਬ, ਇੰਟਕ ਦੇ ਪ੍ਰਧਾਨ ਸਾਹਿਬ ਸ਼ਰਮਾ ਸਾਹਿਬ, ਮਹਿਲਾ ਕਾਂਗਰਸ ਦੇ ਪ੍ਰਧਾਨ ਭੋਸਲੇ ਸਾਹਿਬ, ਜੋਸ਼ੀ ਜੀ ਤੇ ਸਾਡੇ ਦੋਵੇਂ ਬਲਾਕ ਦੇ ਪ੍ਰਧਾਨ ਸਾਹਿਬਾਨ ਤੇ ਸਾਰੇ ਕੌਂਸਲਰ ਸਾਹਿਬਾਨ ਸਾਥੀਓ, ਮੈਂ ਅੱਜ ਇਸ ਸੰਵਿਧਾਨ ਦੇ ਬਾਰੇ ਚਰਚਾ ਕਰਨ ਵਾਸਤੇ ਆਇਆ ਹਾਂ। ਇਹ ਜਿਹੜੀ ਸੰਵਿਧਾਨ ਦੇ ਨਿਰਮਾਤਾ ਦੀ ਗੱਲ ਕਰਕੇ ਇਸ ਗੱਲ ਨੂੰ ਨਿਬੇੜ ਦਿੰਦੇ ਆ। ਜਿਹੜੇ ਸਾਡੇ ਬੱਚੇ ਹੈ, ਉਹਨਾਂ ਨੂੰ ਕਨਸਟੀਟਿਊਸ਼ਨ ਦੇ ਬਾਰੇ ਕੋਈ ਜਾਣਕਾਰੀ ਨਹੀਂ ਕਿ ਇਹ ਕਨਸਟੀਟਿਊਸ਼ਨ ਕੀ ਹੈ। ਬਾਬਾ ਸਾਹਿਬ ਅੰਬੇਦਕਰ ਨੇ ਲਿਖਿਆ ਹੈ। ਜੇ ਮੈਂ ਇੱਕ ਲਾਈਨ 'ਚ ਸੰਵਿਧਾਨ ਦੀ ਵਿਆਖਿਆ ਕਰਾਂ ਤਾਂ ਉਹ ਵਿਆਖਿਆ ਇਹ ਹੈ ਕਿ ਇਸ ਤੋਂ ਪਹਿਲਾਂ ਜਿਹੜੀ ਸਮੂਹ ਜਨਤਾ ਹੁੰਦੀ ਸੀ ਇਸ ਦੇਸ਼ ਦੀ, ਉਹ ਪਰਜਾ ਹੋਇਆ ਕਰਦੀ ਸੀ, ਪਰਜਾ। ਇਸ ਸੰਵਿਧਾਨ ਤੋਂ ਬਾਅਦ ਸਾਨੂੰ ਨਾਗਰਿਕ ਬਣਨ ਦਾ ਹੱਕ ਬਾਬਾ ਸਾਹਿਬ ਦੇ ਅੰਬੇਦਕਰ ਨੇ, ਇਹ ਸੰਵਿਧਾਨ ਨੇ ਦਿੱਤਾ ਜਦੋਂ ਦੇਸ਼ ਆਜ਼ਾਦ ਹੋਇਆ। ਔਰ ਅੱਜ ਦੇ ਯੁੱਗ ਦੇ ਵਿੱਚ ਗੱਲਾਂ ਹੋ ਰਹੀਆਂ ਨੇ ਕਿ ਬੀਜੇਪੀ ਨੇ ਸੰਵਿਧਾਨ ਦਾ, ਆਜ਼ਾਦੀ ਦੀ ਲੜਾਈ ਲੜਨ ਤੋਂ ਬਾਅਦ, ਅੰਗਰੇਜ਼ ਇਸ ਦੇਸ਼ ਚੋਂ ਭਜਾਉਣ ਤੋਂ ਬਾਅਦ, ਇਸ ਦੇਸ਼ ਕਿ ਕਾਂਗਰਸ ਪਾਰਟੀ ਨੇ ਸਾਰੀਆਂ ਚੀਜ਼ਾਂ ਦੇ ਕਰਨ ਦੇ ਬਾਅਦ ਇੱਕ ਜਿਹੜੀ ਵਿਲੱਖਣ ਗੱਲ ਕੀਤੀ, ਉਹਨੇ ਇਸ ਦੇਸ਼ ਨੂੰ, ਦੇਸ਼ ਦੀ 140 ਕਰੋੜ ਦੀ ਆਬਾਦੀ ਨੂੰ, ਉਦੋਂ 120 ਹੁੰਦੀ ਹੋਏਗੀ, 60 ਸਾਲ ਇਸ ਦੇਸ਼ ਤੇ ਰਾਜ ਕੀਤਾ, ਤਮਾਮ ਜਾਤੀਆਂ ਨੂੰ, ਤਮਾਮ ਸਾਡੀਆਂ ਬਰਾਦਰੀਆਂ ਨੂੰ, ਤਮਾਮ ਧਰਮਾਂ ਨੂੰ ਇੱਕ ਮਾਲਾ ਚ ਪਰੋਣ ਦਾ ਕੰਮ ਕੀਤਾ। ਨਾ ਕੋਈ ਹਿੰਦੂ ਦੇਖਿਆ, ਨਾ ਕੋਈ ਮੁਸਲਮਾਨ ਦੇਖਿਆ, ਨਾ ਕੋਈ ਦਲਿਤ ਦੇਖਿਆ, ਨਾ ਕੋਈ ਈਸਾਈ ਦੇਖਿਆ, ਨਾ ਕੋਈ ਰਵਿਦਾਸੀਆ ਦੇਖਿਆ ਤੇ ਨਾ ਕੋਈ ਜੱਟ ਵੇਖਿਆ। ਸੋ ਇਹ ਕੰਮ ਕਾਂਗਰਸ ਪਾਰਟੀ ਨੇ ਇਹ ਕੀਤਾ ਔਰ ਇਸ ਤਰ੍ਹਾਂ ਦੇ ਸਬੂਤ ਦਿੰਦੀ ਸੀ। ਮਹਿਲਾ ਕਾਂਗਰਸ ਦੀ ਪ੍ਰਧਾਨ ਬੈਠੇ ਹੈ। ਕਾਂਗਰਸ ਪਾਰਟੀ ਜਿਹੜਾ ਆਰਐਸਐਸ ਦਾ ਸੰਗਠਨ ਹੈ, ਜਿਹੜਾ ਨੀਕਰਧਾਰੀਆਂ ਦਾ ਸੰਗਠਨ ਹੈ, ਇਹ 100 ਵਰੇ ਪੁਰਾਣਾ ਸੰਗਠਨ ਹੈ। 1925 ਦੇ ਵਿੱਚ ਆਰਐਸਐਸ ਹੋਂਦ ਦੇ ਵਿੱਚ ਆਈ ਤੇ ਆਰਐਸਐਸ ਜਦੋਂ ਹੋਂਦ ਚ ਆਈ, ਮੈਂ ਮਹਿਲਾਵਾਂ ਨੂੰ ਦੱਸਣਾ ਚਾਹੁੰਦਾ, ਉਹਨਾਂ ਨੇ ਲਿਖਿਆ ਕਿ ਆਰਐਸਐਸ ਦੇ ਸਾਡੇ ਸੰਗਠਨ ਦੀ ਕੋਈ ਵੀ ਮਹਿਲਾ ਔਰਤ ਮੈਂਬਰ ਨਹੀਂ ਬਣ ਸਕਦੀ। ਤੁਹਾਨੂੰ ਪਤਾ ਹੈ ਇਸ ਗੱਲ ਦਾ? ਜਿਹੜੀ ਔਰਤ ਇਸ ਦੁਨੀਆ ਦੀ ਨਿਰਮਾਤਾ ਹੈ, ਜੇ ਔਰਤ ਨਾ ਹੁੰਦੀ, ਜਨਨੀ ਨਾ ਹੁੰਦੀ, ਤਾਂ ਅੱਜ ਮਰਦ ਨਾ ਹੁੰਦੇ ਤੇ ਇਹ ਸਮਾਜ ਨਾ ਹੁੰਦਾ, ਇਹ ਸਮਾਜ ਦੀ ਸਿਰਜਣਾ ਤੇ ਦੇਸ਼ ਨਾ ਹੁੰਦਾ। ਇਹ ਫੈਸਲਾ ਲਿਆ ਗਿਆ ਤੇ ਕਾਂਗਰਸ ਨੇ ਕੀ ਕੀਤਾ? ਜਦੋਂ ਆਰਐਸਐਸ ਨੇ ਫੈਸਲਾ ਲੈ ਲਿਆ ਤੇ 3 ਮਹੀਨਿਆਂ ਬਾਅਦ ਕਾਂਗਰਸ ਪਾਰਟੀ ਨੇ 1925 ਆਪਦੀ ਪ੍ਰਧਾਨ ਕਾਂਗਰਸ ਪਾਰਟੀ ਦੀ ਮਹਿਲਾ ਆਲ ਇੰਡੀਆ ਦੀ ਸਰੋਜਨੀ ਨਾਇਡੂ ਨੂੰ ਲਾ ਕੇ ਜਿਹੜਾ ਆਰਐਸਐਸ ਦਾ ਏਜੰਡਾ ਸੀਗਾ ਔਰਤ ਤੋਂ ਬਿਨਾਂ ਵਾਲਾ, ਉਹਨੂੰ ਫੇਲ ਕੀਤਾ। ਇਹ ਕਾਂਗਰਸ ਪਾਰਟੀ ਦੀ ਸੋਚ ਹੈ। ਤੁਸੀਂ ਪੜ੍ਹੇ ਲਿਖੇ ਹੋ, ਇੱਥੇ ਤਾਂ ਡੀਸੀ ਰਹੇ ਨੇ ਸਰਦਾਰ ਬਲਵਿੰਦਰ ਸਿੰਘ ਜੀ। ਆਰਐਸਐਸ ਦੇ 100 ਵਰਿਆਂ 'ਚ 6 ਮੁਖੀ ਹੋਏ ਐ, 6 ਮੁਖੀ। ਬਾਬਾ ਸਾਹਿਬ ਅੰਬੇਦਕਰ ਦੀ ਗੱਲ ਕਰਦੇ ਆ, 6 ਮੁਖੀ, ਜਿਹੜਾ 1940 ਤੋਂ ਲੈ ਕੇ 1973 ਤੱਕ ਮੁਖੀ ਰਿਹਾ, ਉਹਦਾ ਨਾਂ ਸੀ ਗੋਵਾਲਕਰ। ਉਹਨੇ ਆਪਣੀ ਕਿਤਾਬ ਲਿਖੀ ਬੰਚ ਆਫ ਥਾਟਸ, ਤੇ ਉਹਦੇ ਚ ਲਿਖਿਆ ਕਿ ਮੈਂ 238ਵੇਂ ਸਫੇ ਤੇ ਕਿ ਮੈਂ ਇਸ ਸੰਵਿਧਾਨ ਨੂੰ ਮੰਨਦਾ ਨਹੀਂ ਆ। ਜਿਹੜਾ ਸੰਵਿਧਾਨ ਲਿਖਿਆ ਇਹ ਤਾਂ ਐਵੇਂ ਕਾਗਜ਼ ਇਕੱਠੇ ਕਰਕੇ ਦੂਜੇ ਦੇਸ਼ਾਂ ਤੋਂ ਬਣਾਇਆ ਹੈ। ਇਹ ਕਿਹਦੀ ਇਨਸਲਟ ਹੋਈ? ਬਾਬਾ ਸਾਹਿਬ ਅੰਬੇਦਕਰ ਦੀ। ਤੇ ਆਰਐਸਐਸ ਕੌਣ ਹੈ? ਆਰਐਸਐਸ ਉਹ ਹੈ ਜਿਹੜੀ ਮੋਦੀ ਸਾਹਿਬ ਨੂੰ ਤੇ ਬੀਜੇਪੀ ਨੂੰ ਚਲਾਉਂਦੀ ਹੈ। ਖਾਲਿਸਤਾਨੀ ਹੈ, ਹਾਲਾਂਕਿ ਉਹ ਖਾਲਿਸਤਾਨ ਦਾ ਝੰਡਾ ਨਹੀਂ, ਸਾਡੇ ਗੁਰੂ ਦਾ ਰੰਗ ਹੈ। 51 ਸਾਲ ਆਰਐਸਐਸ ਨੇ ਆਪਦੇ ਹੈੱਡਕੁਆਟਰ ਤੇ ਨਾਗਪੁਰ ਆਰਐਸਐਸ ਦਾ ਝੰਡਾ ਲਹਿਰਾਉਣ ਨਹੀਂ ਦਿੱਤਾ। ਇਹ ਦੇਸ਼ ਵਿਰੋਧੀ ਤਾਕਤਾਂ ਨੇ। ਤੇ ਠੀਕ ਕਿਹਾ ਆਦੀਆ ਸਾਹਿਬ ਨੇ, ਨੱਥੂ ਗੋਡਸੇ ਜਿਹੜੇ ਗਾਂਧੀ ਜੀ ਦਾ ਕਤਲ ਕੀਤਾ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ, ਇਹ ਉਹਨੂੰ ਮੰਨਣ ਵਾਲੇ ਲੋਕ ਨੇ, ਇਹ ਦੇਸ਼ ਪ੍ਰੇਮੀ ਕਿਵੇਂ ਹੋ ਸਕਦੇ ਨੇ? ਸੋ ਇਸ ਕਰਕੇ ਸੰਵਿਧਾਨ ਦੀ ਲੜਾਈ ਅਸੀਂ ਲੜਨੀ ਆ। ਠੀਕ ਕਿਹਾ ਆ ਜਿਹੜਾ ਬਲਵਿੰਦਰ ਸਿੰਘ ਨੇ ਕਿਹਾ, ਜੋ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਹੋਇਆ, ਇਹ ਸੰਵਿਧਾਨ ਦੀ ਉਲੰਘਣਾ ਹੈ। ਪੈਸੇ ਲੈ ਕੇ ਚੁਣੀ ਹੋਈ ਤਾਕਤ ਨੂੰ, ਜਿਹੜਾ ਲੋਕਾਂ ਦਾ ਫੈਸਲਾ ਤੇ ਫਤਵਾ ਸੀਗਾ, ਉਹਦੀ ਖਿਲਾਫਤ ਭਗਵੰਤ ਮਾਨ ਨੇ ਕੀਤੀ, ਪੰਜਾਬ ਦੀ ਸਰਕਾਰ ਨੇ ਕੀਤੀ ਤੇ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦਾ ਕੰਮ ਕੀਤਾ। ਇੱਥੋਂ ਤੱਕ ਨਹੀਂ ਰੁਕਿਆ ਪੰਜਾਬ ਦਾ ਮੁੱਖ ਮੰਤਰੀ। ਆ ਪਿੱਛੇ ਜੇ ਪੰਜਾਬ ਦੇ ਕਿਸਾਨਾਂ ਤੇ ਰਾਤ ਨੂੰ ਦੇਣ ਵਾਸਤੇ ਕੋਈ ਜ਼ਿਆਦਾ ਭੀੜ ਨਹੀਂ ਕਰਨੀ ਸੀ, ਲੇਕਿਨ ਹਾਂ, ਹਰ ਪਿੰਡ ਚੋਂ ਸਾਡੇ ਬੂਥ ਦੇ 10-15 ਬੰਦੇ ਆਉਣੇ ਸੀ, ਜਿਨ੍ਹਾਂ ਨੇ ਸੰਵਿਧਾਨ ਦੇ ਬਾਰੇ ਜਾ ਕੇ ਇਹ ਗੱਲਾਂ ਪਿੰਡਾਂ ਦੇ ਖੁੰਢਾਂ ਤੇ ਤੇ ਫੱਟਿਆਂ ਤੇ ਬੈਠ ਕੇ ਕਰਨੀਆਂ ਸੀ। ਠੀਕ ਕਿਹਾ ਔਜਲਾ ਸਾਹਿਬ ਨੇ, ਸਾਡੀ ਹਾਜ਼ਰੀ ਤਿੰਨ ਦਫਾ ਲੱਗਦੀ ਹੈ।
ਉੱਥੇ ਪਾਰਲੀਮੈਂਟ ਦੇ ਵਿੱਚ, ਕਿਉਂਕਿ ਸਾਨੂੰ ਚੁਕੰਨੇ, ਜੇ ਰਾਜਨੇਤਾ ਚੁਕੰਨੇ ਨਹੀਂ ਰਹੋਗੇ, ਸਾਨੂੰ ਮਾਰ ਦਿੱਤਾ ਜਾਏਗਾ। ਮੈਂ ਦੱਸਣਾ ਚਾਹਣਾ ਮਹਾਰਾਸ਼ਟਰ ਦੀ ਗੱਲ, ਬੀਜੇਪੀ ਨੇ ਜਿਹੜੇ ਬਲਵਿੰਦਰ ਸਿੰਘ ਜੀ ਹੁਣ ਜਿੱਤੇ ਤੁਸੀਂ ਸੀਗੇ, ਲੇਕਿਨ ਮੇਅਰ ਕੋਈ ਹੋਰ ਬਣਾ ਗਿਆ ਵੀ ਆ ਪੱਕੇ ਕਿਹੜੇ ਕਿਹੜੇ। ਅਸੀਂ ਤਾਂ ਵੋਟਰ ਲਿਸਟ ਵੇਖਦੇ ਹੀ ਨਹੀਂ। ਅਸੀਂ ਵੋਟਰ ਲਿਸਟ ਵੇਖਦੇ ਆਂ ਇਲੈਕਸ਼ਨਾਂ ਦੇ ਸਮੇਂ। ਜਾਓ ਯਾਰ, ਫੜ ਲਿਆਓ ਡੀਸੀ ਦਫ਼ਤਰੋਂ ਵੋਟਰ ਤੇ ਵਾਰਡਾਂ। ਦੱਸੋ ਕਿਹੜਾ ਕਾਂਗਰਸੀ ਤੁਹਾਡੇ ਚੋਂ ਵੋਟਰ ਲਿਸਟ ਵੇਖਦਾ ਬਾਈ? ਕਿਹੜਾ ਜ਼ਿਲ੍ਹਾ ਪ੍ਰਧਾਨ ਵੇਖਦਾ? ਕਿਹੜਾ ਐਮਐਲਏ ਵੇਖਦਾ? ਰਾਜੇ ਵੜਿੰਗ ਨੇ ਵੀ ਨਹੀਂ ਵੇਖੀਆਂ। ਇਹ ਕੀ ਕਰਦੇ ਆ? ਖਹਿਰਾ ਸਾਹਿਬ ਦੇ 5000 ਬੰਦੇ ਟਾਰਗੇਟ ਕਰ ਲੈਣੇ, ਉਹਨਾਂ ਦੀਆਂ ਵੋਟਾਂ ਫਰਜ਼ੀ ਆਧਾਰ ਕਾਰਡ ਲੈ ਕੇ ਜਾਅਲੀ ਆਉਂਦਾ। ਕਈ ਵਾਰੀ ਜਿਹੜੇ ਬੱਦਲ ਗਰਜਦੇ ਆ, ਉਹ ਬਰਸਦੇ ਨਹੀਂ, ਪਰ ਬਲਵਿੰਦਰ ਸਿੰਘ ਇਹ ਕਛੂਏ ਦੀ ਚਾਲ ਜ਼ਰੂਰ ਚੱਲਦਾ ਹੈ, ਲੇਕਿਨ ਆਪਦੇ ਮਕਾਮ ਤੱਕ ਪਹੁੰਚਣ ਦਾ ਕੰਮ ਬਲਵਿੰਦਰ ਸਿੰਘ ਜੀ ਨੂੰ ਖੂਬ ਤਰੀਕੇ ਦੇ ਨਾਲ ਆਉਂਦਾ ਹੈ। ਤੇ ਮੈਂ ਇਹਨਾਂ ਦਾ ਕੰਮ ਵੇਖਿਆ, ਵੱਡੇ ਵੱਡੇ ਧਨਾਢ ਰਾਜੇ ਵੜਿੰਗ ਵਰਗੇ ਲੀਡਰ, ਆਪਦੀਆਂ ਕਾਰਪੋਰੇਸ਼ਨ ਨਹੀਂ ਅਸੀਂ ਜਿੱਤ ਸਕੇ, ਆਪਦੀਆਂ ਮਿਊਨਿਸਪਲ ਕਮੇਟੀਆਂ ਨਹੀਂ ਜਿੱਤ ਸਕੇ। ਇਹਨਾਂ ਨੇ ਸਬੂਤ ਦਿੱਤਾ ਆਪਣੀ ਧਿਆਨਦਾਰੀ ਤੇ ਅਕਲਮੰਦੀ ਦਾ। ਤੇ ਕਾਂਗਰਸ ਪਾਰਟੀ ਇੱਥੇ ਅਸੀਂ ਜਿੱਤੇ ਹਾਂ, ਮੇਅਰ ਸਾਡਾ ਹੈ, ਮੇਅਰ ਸਾਡਾ ਹੀ ਹੈ। ਕਿਉਂ? ਜਿਹੜਾ ਜਿੱਤਿਆ ਉਹ ਤਾਂ ਧੋਖੇ ਨਾਲ ਮੇਅਰ ਬਣਿਆ। ਵੈਸੇ ਤਾਂ ਕਾਂਗਰਸ ਪਾਰਟੀ ਦਾ ਬਣਿਆ ਸੀ, ਪਰ ਗਲਤੀ ਹੋ ਗਈ। ਉਹ ਜਿਹੜਾ ਪੈਸੇ ਦਿੰਦਾ ਸੀ, ਲੈ ਲੈਣੇ ਸੀ। ਉਹ ਪੈਸੇ ਲੈ ਕੇ ਕਾਂਗਰਸ ਕਮੇਟੀ ਦੇ ਦਫ਼ਤਰ ਜਮ੍ਹਾਂ ਕਰਾ ਦਿੰਦੇ ਤੇ ਮੇਅਰ ਕੋਈ ਹੋਰ ਬਣਾ ਦਿੰਦੇ। ਜਦੋਂ ਉਹਨੇ ਧੋਖਾ ਦਿੱਤਾ ਸੀ ਤੇ ਤੁਸੀਂ ਵੀ ਠੋਕ ਦਿੰਦੇ। ਸੋ ਗਾਂਹ ਤੋਂ ਨਾ ਇਹ ਗੱਲ ਹੋਵੇ, ਉਹਨੂੰ ਕਹਿ ਰੱਖ ਬਣਾਇਓ ਕਿਸੇ ਨੂੰ ਕਿ ਤੇਰੇ ਆ ਗਏ। ਸੋ ਮੇਰੇ ਕਹਿਣ ਦਾ ਭਾਵ ਹੈ, ਅੱਜ ਕੱਲ੍ਹ ਦੇ ਜ਼ਮਾਨੇ 'ਚ ਪੈਸਾ ਪ੍ਰਧਾਨ ਹੋ ਗਿਆ ਲੋਕਤੰਤਰ ਦੇ ਵਿੱਚ। ਅੱਜ ਪੈਸਾ ਪੈਸਾ ਪ੍ਰਧਾਨ ਹੈ। ਇਸੇ ਕਰਕੇ ਸਾਨੂੰ ਲੋੜ ਪਈ ਗਰਮੀ ਦੇ ਮੌਸਮ ਕਿ ਸੰਵਿਧਾਨ ਬਚਾਓ, ਛੋਟੀਆਂ ਛੋਟੀਆਂ ਸਭਾਵਾਂ ਕਰਕੇ ਲੜਾਈ ਲੜੀਏ। ਜਦੋਂ ਜੰਗੇ ਆਜ਼ਾਦੀ ਦੀ ਲੜਾਈ ਲੜੀ ਗਈ ਭਗਤ ਸਿੰਘ ਹੋਰਾਂ ਨੇ, ਉਦੋਂ ਲਾਲਾ ਲਾਜਪਤ ਰਾਏ ਨੇ, ਉਦੋਂ ਭੀੜ ਨਹੀਂ ਹੁੰਦੀ ਸੀ। ਹੌਲੀ ਹੌਲੀ ਰਾਤ ਨੂੰ ਬੈਠ ਕੇ ਯੋਜਨਾ ਬਣਾਉਂਦੇ ਸਨ, ਤਰਕੀਬ ਬਣਾਉਂਦੇ ਸਨ ਕਿ ਕਿਸ ਪ੍ਰਕਾਰ ਅਸੀਂ ਅੰਗਰੇਜ਼ ਹੁਕਮਰਾਨਾਂ ਨਾਲ ਲੜਨਾ ਹੈ। ਪੰਜ ਪੰਜ ਬੰਦੇ, ਅੱਠ ਅੱਠ ਰਹਿਣਾ, ਰਫਤਾਰ ਬਲਵਿੰਦਰ ਸਿੰਘ ਵਰਗੀ, ਪਰ ਲੱਗੇ ਰਹਿਣਾ, ਲੱਗੇ ਰਹਿਣਾ। ਸੋ ਲੱਗੇ ਰਵਾਂਗੇ ਤਾਂ ਆਪਾਂ ਆਪਣੇ ਮੁਕਾਮ ਤੇ ਪਹੁੰਚਾਂਗੇ। ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਪਾਰਟੀ, ਪਾਰਟੀ।
ਮੱਲਿਕਾਰਜੁਨ ਖੜਗੇ, ਰਾਹੁਲ ਗਾਂਧੀ, ਜੈ ਸੰਵਿਧਾਨ। ਧੰਨਵਾਦ।
ਧੰਨਵਾਦ। ਸੋਢੀ ਰਾਮ ਹੰਸਰਾਜ, ਮਨਜੀਤ ਕੌਰ ਮਨੀਤੋਸ਼ੀ, ਪਿੰਡ ਮੌਲੀ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਖਾਣਾ
ਆਜੋ ਬਾਈ, ਤੁਰੇ।